ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ। ਤੇ ਆਪਾਂ ਨੇ ਗੱਲ ਕਲੀਅਰ ਕਰਨਾ ਚਾਹੁੰਦੇ ਸੀ ਵੀ ਆ ਜੋ ਵੀ ਬਟਾਲੇ ਦੇ ਵਿੱਚ ਕਤਲ ਹੋਇਆ, ਠੀਕ ਆ, ਕਰਨ ਵੀਰ ਦਾ, ਸਾਡੇ ਟਾਰਗੇਟ ਸਿਰਫ ਕਰਨ ਹੀ, ਨਾ ਸਾਨੂੰ ਪਤਾ ਸੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਹਨੇਰੇ ਕਰਕੇ ਪਤਾ ਲੱਗਾ। ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾ ਦਿੰਦਾ ਵਾ, ਕਦੀ ਕੋਈ ਮੂੰਹ ਚੁੱਕ ਕੇ ਵੀਡੀਓ ਪਾ ਦਿੰਦਾ ਵਾ, ਠੀਕ ਆ। ਬੜੇ ਲੰਡੂ ਜਿਹੇ ਵੀਡੀਓ ਤੇ ਵੀਡੀਓ ਪਾਈ ਜਾਂਦੇ ਆ, ਨਾ ਕਿਸੇ ਨੂੰ ਗੱਲ ਦਾ ਪਤਾ, ਨਾ ਕਿਸੇ ਨੂੰ ਬਾਤ ਦਾ ਪਤਾ। ਕੋਈ ਕਹਿੰਦਾ ਪਹਿਲਾਂ ਕਦੀ ਇਹ ਜਵਾਕ ਮਾਰਨ ਦੇ, ਕਦੀ ਬੁੱਢੀ ਮਾਰਨ ਦੇ, ਠੀਕ ਆ। ਰਹੀ ਇਹ ਗੱਲ ਜਵਾਕ ਦੀ, ਤੇ ਜਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ, ਠੀਕ ਆ। ਨਾ ਡੋਨੀ ਵੀਰ ਨੂੰ ਪਤਾ ਸੀ ਤੇ ਨਾ ਸਾਨੂੰ ਪਤਾ ਸੀ, ਸਾਡੇ ਕਿਸੇ ਨੂੰ ਵੀ ਨਹੀਂ ਪਤਾ। ਉਹ ਅਮਰ ਦਾ ਆਪਣਾ ਇੱਕ ਰੌਲਾ ਚੱਲਦਾ ਸੀ ਅਲੱਗ ਤੋਂ, ਠੀਕ ਆ, ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ, ਠੀਕ ਆ। ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ, ਬਾਅਦ ਚ ਦੱਸਿਆ ਉਹਨੇ ਕਿ ਆਹ ਕੰਮ ਹੋ ਗਿਆ, ਠੀਕ ਆ। ਤੇ ਬਾਕੀ ਰਹੀ ਗੱਲ ਜੱਗੂ ਦੀ ਮਾਤਾ ਦੀ, ਇਹ ਕਦੀ ਕਿਸੇ ਤੋਂ ਫਰੌਤੀ ਮੰਗਦੀ ਆ, ਕਦੀ ਕਿਸੇ ਨੂੰ ਫੋਨ ਲਾਉਂਦੀ ਆ, ਠੀਕ ਆ। ਸਾਡੇ ਲਾਗੇ ਦੀ ਗੱਲ ਆ, ਇਹਨੇ ਇੱਕ ਮੁੰਡੇ ਨੂੰ ਫੋਨ ਲਾਇਆ, ਠੀਕ ਆ, 20 ਲੱਖ ਦਾ। ਵੀਡੀਓ ਕਾਲ ਲਾਈ ਇਹਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ, ਤੇਤੋਂ 20 ਲੱਖ ਰੁਪਏ ਲੈਣਾ ਵਾ। ਉਹਦੇ ਘਰ ਇਹਨੇ ਮੁੰਡੇ ਵੀ ਭੇਜੇ। ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ, ਉਹ ਬੰਦਾ ਹੋਰ ਅਫਸਰਾਂ ਕੋਲ ਵੀ ਗਿਆ, ਉਹਦੀ ਕੋਈ ਸੁਣਵਾਈ ਨਹੀਂ ਹੋਈ ਅੱਗਿਓਂ, ਠੀਕ ਆ, ਕਿਉਂਕਿ ਜੱਗੂ ਦੀ ਹੈਗੀ ਪੁਲਿਸ 'ਚ ਵਧੀਆ ਸੈਟਿੰਗ, ਵਧੀਆ ਪੁਲਿਸ ਦਾ ਟੌਟ ਆ, ਪੂਰੀ ਓਕੇ ਰਿਪੋਰਟ ਦੀ ਉਹਨਾਂ ਨਾਲ। ਬਾਕੀ ਜਿਹੜੇ ਵੀਰ ਇੰਸਟਾਗ੍ਰਾਮ, ਫੇਸਬੁੱਕ ਤੇ ਬੋਲਣ ਡੇ ਆ, ਵੀਡੀਓ ਪਾਉਣ ਡੇ ਆ, ਵੀਰੇ ਤੁਸੀਂ ਹੈਗੇ ਜੇ ਹੋਰ ਜ਼ਿਲ੍ਹਿਆਂ ਦੇ, ਹੋਰ ਸ਼ਹਿਰਾਂ ਦੇ। ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ, ਠੀਕ ਆ, ਪਰ ਇੱਕ ਵਾਰੀ ਇਹਦੇ ਹਲਕੇ 'ਚ ਆ ਕੇ ਇਹਦਾ ਵਕਾਰ ਤੇ ਪਤਾ ਕਰੋ ਵੀ ਇਹਦਾ ਕੀ ਹੀ ਤੇ ਕੀ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ, ਪੁਲਿਸ ਨੂੰ ਵੀ ਸਾਰਾ ਕੁਝ ਪਤਾ ਇਹਦੇ ਬਾਰੇ। ਬਾਕੀ ਗੁਰਦਾਸਪੁਰ ਦੇ ਵਿੱਚ, ਕਾਦੀਆਂ ਦੇ ਵਿੱਚ, ਬਟਾਲੇ ਦੇ ਵਿੱਚ 80 ਤੋਂ 90% ਲੋਕ ਖੁਸ਼ ਵਾ। ਅਸੀਂ ਫਿਰ ਵੀ ਮੰਨਦੇ ਆ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ, ਕਿਸੇ ਦੀ ਮਾਂ ਨਹੀਂ ਮਰਨੀ ਚਾਹੀਦੀ। ਤੇ ਬਾਕੀ ਜਦੋਂ ਜੱਗੂ ਦੀ ਮਾਤਾ ਨੇ ਸ਼ੁਭਮ ਨਾਲ ਰਲ ਕੇ ਜੱਗੂ ਦੀ ਜਨਾਨੀ ਮਾਰੀ ਆ, ਪਹਿਲਾਂ ਇਹਨਾਂ ਗਲ ਘੁੱਟਿਆ, ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾਤ ਦੇ 9:30 ਵਜੇ ਸੰਸਕਾਰ ਕਰਤਾ। ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ? ਕਿਹਨੂੰ ਨਹੀਂ ਪਤਾ ਗੱਲ ਦਾ? ਉਦੋਂ ਕਿਉਂ ਨਹੀਂ ਕਿਸੇ ਨੇ ਆਵਾਜ਼ ਚੁੱਕੀ? ਜੇ ਭਰਾ ਤੁਸੀਂ ਐਡੇ ਸੱਚੇ ਜੇ ਤੇ ਉਹ ਵੀ ਬੋਲਦੇ ਨਾ ਉਦੋਂ, ਉਹ ਵੀ ਗੱਲ ਚੁੱਕਦੇ ਨਾ। ਕੀ ਗੱਲ, ਉਹ ਕਿਸੇ ਦੀ ਧੀ ਨਹੀਂ? ਗੱਲ ਇਹ ਸੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਸੀ, ਕੱਲੀ ਕੱਲੀ ਉਹ ਕੁੜੀ ਸੀ, ਠੀਕ ਆ, ਤੇ ਇਹ ਇੱਕ ਗੈਂਗਸਟਰ ਦੀ ਮਾਂ ਵਾ। ਇਹ ਜ਼ਿਆਦਾ ਹੁਆ ਹੋ ਗਈ ਆ ਤੇ ਉਹ ਕਿਸੇ ਦੀ ਧੀ ਨਹੀਂ ਸੀ? ਬਾਕੀ ਉਹ ਜੇ ਬੋਲਣਾ ਤੇ ਮੇਰਾ ਵੀਰ ਸੱਚ ਬੋਲੋ।
ਬਾਕੀ ਮੇਰਾ ਵੀਰ ਨਾ ਕੱਲਾ ਮੀਡੀਆ ਨਾ ਵੇਖੋ, ਉਹਦੇ ਪਿੱਛੇ ਦੀ ਬੈਕਗ੍ਰਾਉਂਡ ਵੇਖੋ, ਉਹਦੇ ਪਿੱਛੇ ਦੀ ਸੱਚਾਈ ਵੇਖੋ। ਬਾਕੀ ਮੇਰਾ ਵੀਰ, ਅਸੀਂ ਨਹੀਂ ਕਹਿੰਦੇ ਵੀ ਅਸੀਂ ਸਹੀ ਹੋਵਾਂਗੇ, ਅਸੀਂ ਵੀ ਗਲਤ ਹੋਵਾਂਗੇ ਤੇ ਉਹ ਵੀ ਗਲਤ ਆ, ਪਰ ਮੇਰਾ ਵੀਰ ਤੁਸੀਂ ਸੱਚ ਬੋਲਣਾ ਸਿੱਖੋ। ਬਾਕੀ ਮੇਰਾ ਵੀਰ, ਜਦੋਂ ਇਹਨੇ ਸੰਜੀਵ ਬੱਬਾ ਮਰਵਾਇਆ ਅੰਮ੍ਰਿਤਸਰ ਵਾਲਾ, ਤੇ ਉਹ ਵੀ ਆਪਣੀ ਫੈਮਿਲੀ ਦੇ ਨਾਲ ਹੀ, ਉਹਨਾਂ ਉਹਦੇ ਅੱਗੇ ਉਹਦੇ ਜਵਾਕ ਬੈਠਾ ਸੀ, ਪਿੱਛੇ ਉਹਦੀ ਘਰ ਵਾਲੀ ਬੈਠੀ ਸੀ, ਤੇ ਉਹ ਵੀ ਆਪਣੇ ਜਵਾਕ ਨੂੰ ਬਚਾਉਣ ਕਰਕੇ ਮਰਿਆ। ਉਹ ਆਪਣੇ ਜਵਾਕ ਅੱਗੇ ਹੋ ਗਿਆ, ਤੇ ਜੇ ਉਦੋਂ ਜਵਾਕ ਮਰ ਜਾਂਦਾ ਫਿਰ? ਉਦੋਂ ਤੇ ਇਹਨੇ ਗਲਤੀ ਵੀ ਨਹੀਂ ਮੰਨੀ, ਤੇ ਅਸੀਂ ਤੇ ਫਿਰ ਵੀ ਗਲਤੀ ਮੰਨਣ ਡੇ ਆ ਵੀ ਚਲੋ ਸਾਡੇ ਤੋਂ ਗਲਤ ਹੋ ਗਿਆ ਵਾ। ਤੇ ਬਾਕੀ ਆਪਾਂ ਇਹਦੀ ਮਾਤਾ ਕੋਈ ਜਾਣ ਬੁੱਝ ਕੇ ਨਹੀਂ ਮਾਰੀ, ਉਹਦੀ ਘਟੀ ਸੀ ਤੇ ਉਹ ਚਲ ਗਈ ਹੈ ਦੁਨੀਆ ਤੋਂ, ਠੀਕ ਆ। ਤੇ ਬਾਕੀ ਉਹਨੇ ਵੀ ਕਿਸੇ ਦੀ ਧੀ ਮਾਰੀ ਤੇ ਬਾਕੀ ਸਾਰਾ ਕੁਝ ਇੱਥੇ ਹੀ ਆ। ਤੇ ਦੂਜੀ ਗੱਲ ਇਹ ਆ ਵੀ ਹੁਣ ਇਹ ਧਰਨੇ ਲਾਉਂਦਾ ਫਿਰਦਾ ਵਾ, ਇਨਸਾਫ ਚਾਹੀਦਾ ਵਾ, ਵੀ ਇਹ ਕਿੱਡਾ ਕੁ ਪੱਧਰਾ ਸੀ। ਤੇ ਬਾਕੀ ਲੋਕੀ ਕਹਿੰਦੇ ਵੀ ਇਹ ਲੋਕਾਂ ਦੀਆਂ ਕੁੜੀਆਂ ਦੇ ਵਿਆਹ ਕਰਦੀ ਸੀ, ਪਲਾਂਟਿੰਗ ਕਰਦੀ ਸੀ, ਤੇ ਉਹ ਕਿਹੜੀ ਕੋਲੋਂ ਪੈਸੇ ਲਾਉਂਦੀ ਸੀ, ਠੀਕ ਆ। ਕਦੀ ਉਧਰੋਂ ਫਰੌਤੀ ਦੇ ਪੈਸੇ ਫੜ ਲਿਆ, ਕਦੀ ਸਮਾਨ ਦੇ ਪੈਸੇ ਫੜ ਲਿਆ, ਵੀ ਇਹੀ ਕੋਈ ਚੱਲਣ ਡਿਆ ਸੀ। ਆਪਾਂ ਇਹ ਸਾਰਾ ਕੁਝ ਬੋਲਣਾ ਨਹੀਂ ਸੀ, ਪਰ ਇਹ ਆ ਕਿ ਮੀਡੀਆ ਵਿਖਾਉਣੀ ਕੋਈ ਡਿਆ ਵਾ। ਬਾਕੀ ਇਹਨੇ ਜਦੋਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਤੇ ਉਦੋਂ ਇਹਦਾ ਉਹਨਾਂ ਕੀ ਰੌਲਾ ਸੀ? ਇੱਕ ਇਹਨੇ ਫੇਮ ਕਰਕੇ ਮਰਵਾਇਆ ਉਹਨੂੰ, ਠੀਕ ਆ। ਤੇ ਉਹਦਾ ਟੱਬਰ ਵੀ ਤੇ ਜੀਂਦੇ ਜੀ ਮਰ ਹੀ ਗਿਆ ਸੀ, ਉਹਨਾਂ 'ਚ ਕੀ ਕੀ ਰਹਿ ਗਿਆ ਸੀ? ਕੱਲਾ ਕੱਲਾ ਉਹ ਮੁੰਡਾ ਸੀ, ਠੀਕ ਆ। ਤੇ ਬਾਕੀ ਉਹ ਬੰਦਾ ਪੱਗ ਨੂੰ ਕਿੰਨਾ ਰਿਪਰੈਜ਼ੈਂਟ ਕਰਨ ਡਿਆ ਸੀ, ਉਹ ਬੰਦੇ ਨੇ ਕਿੰਨਾ ਪੰਜਾਬ ਨੂੰ ਅੱਗੇ ਲੈ ਆਣਾ ਸੀ, ਤੇ ਇਹਦੀ ਮਾਂ ਨਾਲ ਕਿਸੇ ਨੂੰ ਕੀ ਘਾਟਾ ਪੈਣਾ ਮਰਨ ਤੋਂ, ਠੀਕ ਆ। ਲੋਕ ਉੱਥੋਂ ਦੇ ਸੌਖੇ ਹੀ ਹੋਏ ਹੋਣਗੇ, ਠੀਕ ਆ। ਤੇ ਉਹ ਜਿਹੜਾ ਇਹਨੇ ਏਡਾ ਹਰਾ ਬੰਦਾ ਮਾਰ ਕੇ ਸੁੱਟਤਾ ਬਿਨਾਂ ਗੱਲ ਤੋਂ ਹੀ, ਤੇ ਉਹ ਤੋਂ ਬਾਅਦ ਜਿਹੜੇ ਇਹਨੇ ਬੰਦੇ ਭੇਜੇ ਸੀ ਉਹ ਵੀ ਇਹਨੇ ਉੱਥੇ ਪੁਲਿਸ ਨੂੰ ਫੜਾਤੇ ਤੇ ਉਹਨਾਂ ਦਾ ਇਨਕਾਊਂਟਰ ਕਰਵਾਤਾ, ਠੀਕ ਆ। ਨਾਲੇ ਇਹਨੇ ਜੇਲ੍ਹ 'ਚ ਜੁੱਤੀਆਂ ਖਾਧੀਆਂ ਬਾਅਦ ਚ ਉਹਨਾਂ ਤੋਂ, ਤੇ ਫਿਰ ਉਹਨਾਂ ਨੇ ਇਹਦੇ ਬੰਦੇ ਮਾਰੇ, ਧੂਤ ਕੀਤੀ ਉਹ। ਇਹ ਇਹਦਾ ਇਹ ਕਿਸੇ ਦਾ ਸਗਾ ਸਗਾ ਨਹੀਂ ਹੈਗਾ। ਬਾਕੀ ਸਾਡੀਆਂ ਮਾਵਾਂ ਸਾਨੂੰ ਡੱਕਦੀਆਂ ਹੋਣਗੀਆਂ, ਠੀਕ ਹੈ, ਇਹ ਕੰਮਾਂ ਤੋਂ ਸਾਨੂੰ ਹੱਲਾਸ਼ੇਰੀਆਂ ਦਿੰਦੀਆਂ, ਠੀਕ ਆ। ਇਹਦੇ ਉਹਨੂੰ ਫੁੱਲ ਸਪੋਰਟ ਕਰਦੀ ਉਹਦੀ, ਠੀਕ ਆ। ਬਚਾਉਣ ਵਾਲੀ ਇਹਨੂੰ ਉਹਦੀ ਮਾਂ ਵਾ, ਠੀਕ ਆ, ਵੀ ਮੇਰਾ ਮੁੰਡਾ ਮਾਰ ਦੇਣਾ ਪੇਸ਼ੀ ਤੇ ਉਹਨਾਂ ਨੇ ਇਦਾਂ ਉਦਾਂ ਕਰਕੇ, ਠੀਕ ਆ। ਇਹ ਆਪ ਬੈਠਾ ਜੇਲ੍ਹ 'ਚ, ਠੀਕ ਆ। ਇਹਨੂੰ ਪਤਾ ਮੈਂ ਬਾਹਰ ਮਰ ਜਾਣਾ ਇਹਨੇ, ਠੀਕ ਆ। ਫੋਨ ਇਹਦਾ ਚੱਲਣ ਡਿਆ, ਸਾਰਾ ਕੁਝ ਇਹਦਾ ਚੱਲਣ ਡਿਆ ਵਾ, ਠੀਕ ਆ। ਨਾ ਇਹਨੂੰ ਕੋਈ ਤੰਗੀ ਪਰੇਸ਼ਾਨੀ ਆਉਣ ਡਈ ਆ, ਠੀਕ ਆ। ਜਿਹੜੇ ਹੋਰ ਬੰਦੇ ਆ ਉਹਨਾਂ ਦਾ ਕਿਸੇ ਦਾ ਫੋਨ ਵੀ ਨੀ ਚੱਲਣ ਡਿਆ ਜੇਲ੍ਹ ਦੇ ਵਿੱਚ, ਠੀਕ ਆ। ਉਹਨਾਂ ਨੇ ਕਦੀ ਧੁੱਪ ਵੀ ਨਹੀਂ ਵੇਖੀ ਵੀ ਧੁੱਪ ਕੀ ਹੁੰਦੀ ਆ। ਤੇ ਇਹ ਭਾਈ ਹੁਣੀ ਪੂਰੀ ਅੰਦਰ ਐਸ਼ ਕਰਨ ਡੇ ਉੱਥੇ।
ਬਾਕੀ ਇਹ ਖੋਤੀ ਨੇ ਜਦੋਂ ਗੋਰੇ ਦਾ ਕਤਲ ਕਰਵਾਇਆ, ਉਹਦੇ ਵਿਚਾਰਾ ਇੱਕ ਸੱਜਣਤਾਈ ਕਰਕੇ ਜੇਲ੍ਹ ਕੱਟਣ ਡਿਆ ਸੀ। ਤੈਨੂੰ ਖੋਤੀ ਨੂੰ ਪਤਾ ਵੀ ਹੈਗਾ ਸੀ ਕਿ ਸਾਡੀ 2-3 ਸਾਲ ਤੋਂ ਨਾ ਗੱਲਬਾਤ ਨਹੀਂ ਹੋਣ ਡਈ। ਇਹਨੂੰ ਸਾਰੀ ਗੱਲਬਾਤ ਦਾ ਪਤਾ ਸੀ। ਉਹ ਵਿਚਾਰੇ ਆਪਣੇ ਘਰ ਬੈਠੇ ਸੀ, ਠੀਕ ਆ। ਉਹਨੇ ਸਲਾਰੂਏ ਭੇਜ ਕੇ ਤੇ ਉਹਨਾਂ ਦਾ ਕੰਮ ਕਰਵਾਤਾ, ਠੀਕ ਆ। ਤੇ ਬਿੱਲਾ ਬਚ ਗਿਆ, ਉਹਨੇ ਪੋਸਟ ਨਹੀਂ ਪਾਈ, ਇਹਨੇ ਪੋਸਟ ਪਵਾਤੀ ਲੀਰਾਂ ਜੀ ਤੋਂ ਬਾਅਦ ਚ ਕਿ ਬਿੱਲਾ ਬਚ ਗਿਆ, ਪੋਸਟ ਕੀ ਪਾਉਣੀ ਆ। ਤੇ ਬਾਕੀ ਰਾਣਾ ਵੀਰ ਵੀ ਤੇ ਘਰੇ ਬੈਠਾ ਸੀ, ਉਹ ਕਿਹੜਾ ਵਿਚਾਰਾ ਕੁਝ ਕਰਨ ਡਿਆ, ਵਿਆਹ ਕਰਾ ਕੇ ਘਰ ਬੈਠਾ ਸੀ ਆਪਣੇ ਅਰਮਾਨ ਨਾਲ, ਠੀਕ ਆ। ਇਹਨੇ ਉਹਦਾ ਵੀ ਨੁਕਸਾਨ ਕਰਵਾਇਆ ਇਹਨੇ। ਤੇ ਇਹਨੇ ਅੱਜ ਤੱਕ ਕੰਮ ਕਿਹੜਾ ਚੱਜ ਦਾ ਕੀਤਾ ਵਾ? ਤੇ ਬਾਕੀ ਆਹ ਜਿਹੜੀਆਂ ਗੈਂਗ ਵਾਰ ਆਈਆਂ ਨਾ, ਇਹ ਸਾਰੀਆਂ ਸ਼ੁਰੂ ਹੀ ਇਹਨੇ ਖੋਤੀ ਨੇ ਕੀਤੀਆਂ ਵਾ। 2012 ਚ ਇਹਨੇ ਸ਼ੁਰੂਆਤ ਕੀਤੀ ਸਾਰੇ ਕਾਏ ਦੀ, ਠੀਕ ਆ। ਕਾਕਾ ਸੀ ਮੁੰਡਾ ਧਿਆਨਪੁਰ ਵਾਲਾ, ਉੱਥੇ ਦੋ ਤਿੰਨ ਬੰਦੇ ਭੇਜ ਕੇ ਤੇ ਉਹ ਮਰਵਾਤਾ ਬਿਨਾਂ ਗੱਲ ਤੋਂ ਉਦਾਂ ਹੀ। ਇਹ ਸਾਰਾ ਕੁਝ ਇਹਨਾਂ ਨੇ ਖੋਤੀ ਨੇ ਸ਼ੁਰੂ ਕੀਤਾ ਵਾ। ਬਾਕੀ ਇਹ ਖੋਤੀ ਨੇ ਜਦੋਂ ਗੁਰ ਦਾ ਕਤਲ ਕਰਵਾਇਆ ਸੀ, ਤੇ ਉਸ ਤੋਂ ਬਾਅਦ ਕਿਸੇ ਨੂੰ ਫੋਨ ਲਾਇਆ, ਕਹਿੰਦਾ ਹੁਣ ਰਾਣੇ ਦਾ ਬਾਪੂ ਜਦੋਂ ਜੇਲ੍ਹ ਚੋਂ ਬਾਹਰ ਆਇਆ, ਉਹਦੇ 150 ਗੋਲੀ ਮਰਾਉਣੀ ਆ। ਤੇ ਉਹਦਾ ਹੀ ਬੰਦਾ ਪੁੱਛੇ। ਤੇ ਬਾਕੀ ਇਹ ਜੋ ਕੁਝ ਹੋਇਆ ਨਾ, ਇਹਦੇ ਅਗਾੜੀ ਆਇਆ ਵਾ। ਬਾਕੀ ਸਾਡਾ ਕੋਈ ਟਾਰਗੇਟ ਨਹੀਂ ਹੈਗਾ ਵੀ ਇਹਦੀ ਮਾਂ ਦਾ ਨੁਕਸਾਨ ਕਰਨਾ ਵਾ, ਪਰ ਦੇਣੀ ਲੈਣੀ ਇੱਥੇ ਹੀ ਆ। ਇਹ ਸਾਰਾ ਕੁਝ ਇਹਦੇ ਅੱਗੇ ਆਇਆ ਵਾ। ਤੇ ਬਾਕੀ ਖੋਤੀ, ਗੱਲ ਸੁਣ ਲੈ ਇੱਕ ਹੋਰ, ਤੂੰ ਕਦੀ ਕਿਸੇ ਦੀ ਭੈਣ ਦਾ ਪਤਾ ਕਰਾਉਣ ਡਿਆ, ਕਦੀ ਕਿਸੇ ਦੀ ਮੰਮੀ ਦਾ ਪਤਾ ਕਰਾਉਣ ਡਿਆ ਵਾ। ਤੇ ਇੱਕ ਗੱਲ ਯਾਦ ਰੱਖ ਲਈਂ, ਆਹ ਤੇਰੇ ਜਿੰਨੇ ਵੀ ਰਿਸ਼ਤੇਦਾਰ ਆ ਨਾ, ਸਾਰੇ ਕੈਮਰੇ 'ਚ ਆ ਗਏ ਆ। ਤੈਨੂੰ ਤੇਰਾ ਕੌਡੀਆਂ ਪਤਾ ਲੱਗ ਗਿਆ ਤੇਰਾ ਕੀ ਹਿਸਾਬ ਕਿਤਾਬ ਆ। ਤੇ ਨਤੀਜੇ ਬਹੁਤ ਮਾੜੇ ਨਿਕਲਣੇ ਬਾਅਦ ਚ, ਘਰਾਂ 'ਚ ਵੜ ਵੜ ਮਰਨੇ ਬਾਅਦ ਚ ਬੰਦੇ, ਮੈਂ ਦੱਸਾਂ ਤੈਨੂੰ। ਤੇ ਇੰਨੀ ਗੱਲ ਯਾਦ ਰੱਖ ਲਈਂ। ਤੇ ਬਾਕੀ ਜਿੰਨੇ ਵੀ ਇਹਦੇ ਮਗਰ ਲੱਗ ਕੇ ਫੁੱਦੂ ਕੰਮ ਕੀਤਾ ਨਾ, ਤੇ ਛੱਡਣਾ ਮਗਰ ਕੋਈ ਨਹੀਂ ਹੈਗਾ ਬਾਅਦ ਚ। ਇਹ ਗੱਲ ਯਾਦ ਰੱਖ ਲਿਓ। ਜਦੋਂ ਦਾ ਤੂੰ ਇਹ ਲਾਈਨ ਦੇ ਵਿੱਚ ਆਇਆ ਵਾ, ਠੀਕ ਆ, ਤੂੰ ਆਪਣੀ ਮਾਤਾ ਅੱਗੇ ਕਰ ਛੱਡੀ ਆ, ਤੇ ਹੁਣ ਹੀ ਕੋਈ ਸ਼ਰਮ ਕਰਨਾ, ਹੁਣ ਵੀ ਖੋਤੀਆਂ ਦੇ ਕੰਮ ਕਰੀ ਜਾਂਦਾ ਵੀ ਉਹਦਾ ਸਸਕਾਰ ਕਰਦੇ, ਠੀਕ ਆ, ਵੀ ਹੁਣ ਤੂੰ ਉਹਨੂੰ ਸੜਕ ਦੇ ਵਿੱਚ ਲੰਮੇ ਪਾਤਾ ਵਾ। ਬੰਦਿਆਂ ਦੇ ਕੰਮ ਕਰੀਦੇ ਹੁੰਦੇ ਆ, ਠੀਕ ਆ ਨਾ, ਖੋਤੀਆਂ ਦੇ ਕੰਮ ਨਹੀਂ ਕਰੀਦੇ ਹੁੰਦੇ। ਬਾਕੀ ਰਾਣਾ ਤੂੰ ਖੋਤੀ ਆ, ਨਾ ਤੂੰ ਅੱਜ ਤੱਕ ਕਿਸੇ ਦਾ ਬਣਿਆ, ਨਾ ਤੂੰ ਕਿਸੇ ਦਾ ਸਗਾ ਹੈਗਾ, ਠੀਕ ਆ। ਪਹਿਲਾਂ ਤੂੰ ਮਸਤੀ ਵੀ ਆਪ ਮਰਾਤਾ, ਠੀਕ ਆ। ਉਹ ਜਦੋਂ ਕੋਈ ਸੋਨੇ ਦੀ ਲੁੱਟ ਲੱਟ ਕੀਤੀ ਤੇ ਅੱਧਾ ਅੱਧਾ ਤੂੰ ਸੋਨਾ ਕਰਕੇ ਤੇ ਉਹ ਵੀ ਮਰਵਾਤਾ ਹੈ। ਤੂੰ ਹੈਗਾ ਸਗਾ ਕਿਹਦਾ ਵਾ? ਤੈਨੂੰ ਬੰਦਾ ਪੁੱਛੇ, ਤੂੰ ਅਜੇ ਤੱਕ ਚੱਜ ਦਾ ਕੰਮ ਕੀਤਾ ਕਿਹੜਾ ਵਾ? ਆ ਜਿਹੜਾ ਵੀ ਮਾਹੌਲ ਪੰਜਾਬ 'ਚ ਖਰਾਬ ਹੋਇਆ ਪਿਆ ਨਾ, ਇਹ ਸਾਰਾ ਕੁਝ ਤੇਰੀ ਦੇਣ ਵਾ, ਠੀਕ ਆ ਨਾ?
ਦੇ ਘਰ ਛਡਾਏ। ਤੂੰ ਕੰਮ ਕੀਤਾ ਕਿਹੜਾ ਅਜੇ ਤੱਕ ਚੱਜਦਾ ਹੈ? ਦਾ ਕਤਲ ਹੋ ਜਾਂਦਾ ਸੀ, ਤੂੰ ਡੋਲੇ ਫਲਾ ਫਲਾ ਤੂੰ ਇਮੋਜੀਆਂ ਪਾਉਂਦਾ ਸੀ, ਤੇ ਹੁਣ ਤੇਰੀ ਬੰਦੇ ਵਾਲੇ ਕੰਮ ਕਰ, ਬਾਕੀ ਦੁਸ਼ਮਣੀਆਂ ਚੱਲਦੀਆਂ ਰਹਿਣੀਆਂ ਵਾ, ਠੀਕ ਆ ਨਾ?